ਨੇ ਆਪਣੇ ਕੋਈ ਵੀ ਖੇਤੀ ਸਾਧਨ ਦੀ ਐਡ ਫ੍ਰੀ ਕਰਵਾਉਣ ਲਈ ਪੰਜ ਤੋਂ ਸੱਤ ਫੋਟੋਆਂ, ਦੋ ਕੁ ਮਿੰਟ ਦੀ video ਬਣਾ ਕੇ ਆਪਣਾ WhatsApp number ਚੱਲਦਾ ਸਕਰੀਨ ਤੇ, ਨੰਬਰ ਤੇ ਸੈਂਡ ਕਰ ਸਕਦਾ ਤੇ ਫ੍ਰੀ ਐਡ ਲਗਵਾ ਸਕਦਾ। ਬਾਕੀ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਆ, YouTube channel ਨੂੰ ਕਰ ਲਓ ਸਬਸਕ੍ਰਾਈਬ ਤੇ ਨੋਟੀਫਿਕੇਸ਼ਨ ਨੂੰ ਕਰ ਲਓ ਔਨ, ਤਾਂ ਜੋ ਤੁਹਾਨੂੰ ਆਉਣ ਵਾਲੀ ਹਰ ਇੱਕ ਨਵੀਂ video ਦੀ ਅਪਡੇਟ ਮਿਲ ਸਕੇ। ਚਲੋ ਕਰਦੇ ਹਾਂ ਅੱਗੇ video ਸਟਾਰਟ ਤੇ ਬਣੇ ਰਹਿਣਾ ਐਂਡ ਤੱਕ ਨਾਲ। ਪਹਿਲਾ tractor ਹੈਗਾ ਮਿੱਤਰੋ ਸਵਰਾਜ ਸੱਤ ਸੌ ਪੈਂਤੀ ਐਫ ਉੱਨੀ ਸੌ ਚੁਰਾਨਵੇਂ ਮਾਡਲ, ਰੰਗ ਪੇਂਟ ਦਾ tractor ਸਾਰਾ ਫੁੱਲ ਸੋਹਣਾ, ਸਾਰਾ ਓਰੀਜਨਲ ਆ। ਤੁਸੀਂ video ਵਿੱਚ ਚੈੱਕ ਕਰ ਹੀ ਸਕਦੇ ਹੋ। ਪੰਜਾਬ ਨੰਬਰ ਆ, ਪੰਜਾਬ ਨੰਬਰ ਆ, ਨੱਬੇ ਪਰਸੈਂਟ ਟਾਇਰਾਂ ਦੀ ਕੰਡੀਸ਼ਨ ਆ tractor ਦੇ। ਉੱਚੇ ਮਾਡਲ ਦੇ ਮਰਗਾੜ ਲੱਗਿਆ ਚਿੱਟੇ ਰੰਗ ਦੇ tractor ਨੂੰ। ਸੈਲਫ ਸਟਾਰਟ ਆ, ਇੰਜਨ ਗੇਅਰ ਦਾ ਪੂਰਾ ਓਕੇ ਆ, ਤੁਸੀਂ ਵਾਹ ਕੇ ਚੈੱਕ ਕਰਕੇ ਲਿਜਾ ਸਕਦੇ ਆ। ਡਿਮਾਂਡ ਰੱਖੀ ਵੀਰੇ ਨੇ tractor ਦੀ ਇੱਕ ਲੱਖ ਤੇ ਪੈਂਤੀ ਹਜ਼ਾਰ ਰੁਪਏ ਡਿਮਾਂਡ ਰੱਖੀ ਆ, ਮੌਕੇ ਤੇ ਮਾਣ ਤਾਣ ਹੋ ਜਾਊਗਾ। ਏਰੀਆ ਪੈਂਦਾ ਬਾਘਾ ਪੁਰਾਣਾ, ਪਿੰਡ ਭਲੂਰ। ਬਾਕੀ ਕੰਟੈਕਟ ਨੰਬਰ ਚੱਲਦਾ ਸਕਰੀਨ ਤੇ, ਵੀਰਾਂ ਦਾ ਨੰਬਰ ਤੇ ਕੰਟੈਕਟ ਕਰਕੇ ਤੁਸੀਂ ਇਹ tractor ਖਰੀਦ ਸਕਦੇ ਆ। ਅੱਗੇ ਆ ਗਿਆ sonalika ਸੱਠ ਐਮ ਐਮ ਸੁਪਰ, ਦੋ ਹਜ਼ਾਰ ਸੋਲਾਂ ਮਾਡਲ ਆ, ਪੰਜਾਬ ਨੰਬਰ ਆ, ਫਸਟ ਓਨਰ ਆ, ਨਾਲ ਦੇ ਟਾਇਰ ਆ, ਪਚਾਸੀ ਪਰਸੈਂਟ ਟਾਇਰਾਂ ਦੀ ਕੰਡੀਸ਼ਨ ਆ, ਤੇਰਾਂ ਸੌ ਘੰਟਾ ਚੱਲਿਆ ਹੋਇਆ, ਪਚਵੰਜਾ ਐਚ ਪੀ ਚ ਆ, ਪਾਵਰ ਸਟੀਅਰਿੰਗ ਆ, ਆਇਲ ਬ੍ਰੇਕ ਆ, ਡਬਲ ਕਲੱਚ ਆ, ਸਾਈਡ ਗੇਅਰ ਆ, ਡਬਲ ਡਿਸਟ੍ਰੀਬਿਊਟਰ ਆ। ਸਾਰਾ tractor ਸ਼ੋਰੂਮ ਕੰਡੀਸ਼ਨ ਆ, ਇੰਜਨ ਗੇਅਰ ਦਾ ਫੁੱਲ ਓਕੇ, ਮਾਲਕ ਵੀਰਾਂ ਦੀ ਫੁੱਲ ਗਾਰੰਟੀ ਆ। ਡਿਮਾਂਡ ਰੱਖੀ ਵੀਰਾਂ ਨੇ ਚਾਰ ਲੱਖ ਤੇ ਪੱਚੀ ਹਜ਼ਾਰ ਰੁਪਏ ਡਿਮਾਂਡ ਰੱਖੀ ਆ, ਬਾਕੀ ਮੌਕੇ ਤੇ ਮਾਣ ਤਾਣ ਹੋ ਜੂ। ਏਰੀਆ ਪੈਂਦਾ ਲੁਧਿਆਣਾ। ਕੰਟੈਕਟ ਨੰਬਰ ਚੱਲਦਾ ਸਕਰੀਨ ਤੇ, ਨੰਬਰ ਤੇ ਕੰਟੈਕਟ ਕਰਕੇ ਤੁਸੀਂ ਇਹ tractor ਖਰੀਦ ਸਕਦੇ ਆ। ਅੱਗੇ ਆ ਗਿਆ newholland ਛੱਤੀ ਸੌ ਦੋ, ਦੋ ਹਜ਼ਾਰ ਬਾਰਾਂ ਮਾਡਲ ਆ, ਪੰਜਾਬ ਨੰਬਰ ਆ। ਸਾਰਾ tractor ਆਲ ਓਰੀਜਨਲ, ਤੁਸੀਂ video ਵਿੱਚ ਚੈੱਕ ਕਰ ਹੀ ਸਕਦੇ ਹੋ ਤੇ ਨਵੇਂ ਟਾਇਰਾਂ 'ਚ ਆ, ਚਾਰੇ ਨਵੇਂ ਟਾਇਰ ਆ। ਇੰਜਨ ਗੇਅਰ ਦਾ tractor ਪੂਰਾ ਵਧੀਆ, ਮਾਲਕ ਵੀਰਾਂ ਦੀ ਫੁੱਲ ਗਾਰੰਟੀ ਆ। ਤੁਸੀਂ ਵਾਹ ਕੇ ਚਲਾ ਕੇ ਆਪਣੀ ਪੂਰੀ ਤਸੱਲੀ ਕਰਕੇ tractor ਖਰੀਦ ਸਕਦੇ ਆ। ਪਾਵਰ ਸਟੀਅਰਿੰਗ ਆ। ਤੇ ਗੱਲ ਕਰੀਏ ਡਿਮਾਂਡ ਦੀ, ਡਿਮਾਂਡ ਰੱਖੀ ਵੀਰਾਂ ਨੇ tractor ਦੀ ਚਾਰ ਲੱਖ ਤੇ ਤੀਹ ਹਜ਼ਾਰ ਰੁਪਏ ਡਿਮਾਂਡ ਰੱਖੀ, ਬਾਕੀ ਮੌਕੇ ਤੇ ਮਾਣ ਤਾਣ ਹੋ ਜਾਊਗਾ। ਕੰਟੈਕਟ ਨੰਬਰ ਚੱਲਦਾ ਸਕਰੀਨ ਤੇ, ਨੰਬਰ ਤੇ ਕਨੈਕਟ ਕਰਕੇ ਤੁਸੀਂ tractor ਬਾਰੇ ਹੋਰ ਜਾਣਕਾਰੀ ਲੈ ਸਕਦੇ ਹੋ। ਇਹ newholland ਛੱਤੀ ਸੌ ਦੋ, ਦੋ ਹਜ਼ਾਰ ਬਾਰਾਂ ਮਾਡਲ, ਪੰਜਾਬ ਨੰਬਰ tractor ਖਰੀਦ ਸਕਦੇ ਹੋ। ਅੱਗੇ ਆ ਗਈ Alto K ten V X I car, ਦੋ ਹਜ਼ਾਰ ਤੇਰਾਂ ਮਾਡਲ ਆ, ਸਾਰੀ ਕਾਰ ਓਰੀਜਨਲ ਆ, ਤੁਸੀਂ video ਵਿੱਚ ਚੈੱਕ ਕਰ ਹੀ ਸਕਦੇ ਹੋ। ਦੂਜੇ ਨਾਂ ਦੂਜੇ ਨਾਂ ਫੁੱਲ ਇੰਸ਼ੋਰੈਂਸ ਸਾਰੀ ਗੱਡੀ ਦਾ, ਇੰਜਨ ਗੇਅਰ ਦੀ ਪੂਰੀ ਗੱਡੀ ਵਧੀਆ। ਬਾਕੀ ਕੰਡੀਸ਼ਨ ਦੀ video ਵਿੱਚ ਚੈੱਕ ਕਰ ਹੀ ਸਕਦੇ ਹੋ। ਡਿਮਾਂਡ ਰੱਖੀ ਵੀਰੇ ਨੇ ਇੱਕ ਲੱਖ ਤੇ ਨੱਬੇ ਹਜ਼ਾਰ ਰੁਪਏ ਡਿਮਾਂਡ ਰੱਖੀ ਆ। ਕੰਟੈਕਟ ਨੰਬਰ ਚੱਲਦਾ ਸਕਰੀਨ ਤੇ, ਇਹ ਨੰਬਰ ਤੇ ਕੰਟੈਕਟ ਕਰਕੇ ਤੁਸੀਂ ਇਹ ਕਾਰ ਬਾਰੇ ਹੋਰ ਜਾਣਕਾਰੀ ਲੈ ਸਕਦੇ ਹੋ। ਇਹ Alto K ten V X I ਦੋ ਹਜ਼ਾਰ ਤੇਰਾਂ ਮਾਡਲ ਗੱਡੀ ਖਰੀਦ ਸਕਦੇ ਹੋ। ਬਾਕੀ ਕੰਡੀਸ਼ਨ ਤੁਸੀਂ ਸਾਰੀ ਗੱਡੀ ਦੀ video ਵਿੱਚ ਚੈੱਕ ਕਰ ਹੀ ਸਕਦੇ ਹੋ।
ਅੱਗੇ ਹੈਗਾ farmtrac ਸੱਠ, ਦੋ ਹਜ਼ਾਰ ਨੌਂ ਮਾਡਲ ਆ, ਪੰਜਾਬ ਨੰਬਰ ਆ, ਪਹਿਲੇ ਨਾਮ, ਰੰਗ ਪੇਂਟ ਸਾਰਾ tractor ਆਲ ਓਰੀਜਨਲ ਆ, ਨਵੇਂ ਟਾਇਰ ਆ, ਨਵੇਂ ਟਾਇਰ ਆ। ਤੁਸੀਂ video ਵਿੱਚ ਚੈੱਕ ਕਰ ਹੀ ਸਕਦੇ ਹੋ। ਇੰਜਨ ਗੇਅਰ ਦਾ tractor ਪੂਰਾ ਵਧੀਆ, ਮਾਲਕ ਵੀਰ ਦੀ ਫੁੱਲ ਗਾਰੰਟੀ ਆ। ਤੁਸੀਂ ਵਾਹ ਕੇ, ਚਲਾ ਕੇ, ਆਪਣੀ ਤਸੱਲੀ ਕਰਕੇ tractor ਖਰੀਦ ਸਕਦੇ ਆ। ਗੱਲ ਕਰੀਏ ਡਿਮਾਂਡ ਦੀ, ਡਿਮਾਂਡ ਰੱਖੀ ਵੀਰੇ ਨੇ ਤਿੰਨ ਲੱਖ ਤੇ ਪੱਚੀ ਹਜ਼ਾਰ ਰੁਪਏ ਡਿਮਾਂਡ ਰੱਖੀ ਹੈ, ਮੌਕੇ ਤੇ ਮਾਣ ਤਾਣ ਹੋ ਜੂ। ਏਰੀਆ ਪੈਂਦਾ ਲੁਧਿਆਣਾ। ਕੰਟੈਕਟ ਨੰਬਰ ਚੱਲਦਾ ਸਕਰੀਨ ਤੇ, ਨੰਬਰ ਤੇ ਕੰਟੈਕਟ ਕਰਕੇ ਤੁਸੀਂ tractor ਬਾਰੇ ਹੋਰ ਜਾਣਕਾਰੀ ਲੈ ਸਕਦੇ ਹੋ ਤੇ farmtrac ਸੱਠ ਦੋ ਹਜ਼ਾਰ ਨੌਂ ਮਾਡਲ ਪੰਜਾਬ ਨੰਬਰ tractor ਖਰੀਦ ਸਕਦੇ ਹੋ। ਚਲੋ ਮਿਲਦੇ ਹਾਂ ਅੱਗੇ ਮਿੱਤਰੋ ਇੱਕ ਨਵੀਂ video ਵਿੱਚ।